ਪਰਲੀ ਸਾਈਡ ਜ਼ਿਆਦਾ ਵੀਕ। ਹੋਰ ਸੁਣਾਓ।
ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਪੰਕਜ ਰਾਣਾ ਹੈ ਜੀ।
ਇਹ ਕੀ ਮਾਮਲਾ ਜਿਹੜਾ ਐਕਸੀਡੈਂਟ ਹੋ ਗਿਆ?
ਇਹ ਐਕਚੁਅਲੀ ਮੇਰਾ ਯਾ- ਦਾ- ਯਾਰ ਦੋਸਤ ਹੈਗਾ ਸਾਗਰ, ਉਹ ਆਪਣੇ ਅਰੋੜਾ ਮੈਡੀਕਲ ਸਟੋਰ ਤੇ ਲੱਗਿਆ ਹੋਇਆ ਸੀਗਾ। ਉਹ ਐਕਚੁਅਲੀ ਘਰੇ ਖਾਣਾ ਖਾਣ ਆਇਆ ਸੀ, ਖਾਣਾ ਖਾ ਕੇ ਹੁਣ ਕੰਮ ਤੇ ਵਾਪਸ ਜਾ ਰਿਹਾ ਸੀ ਤੇ ਇੱਕ ਸਵਿਫਟ ਕਾਰ ਉੱਪਰੋਂ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਆਂਦੀ ਸੀ। ਉਹ 'ਚ ਦੋ ਨਾਬਾਲਗ ਬੱਚੇ ਬੈਠੇ ਸੀਗੇ। ਸੁਣਨ 'ਚ ਆਇਆ ਕਿ ਛੋਟਾ ਬੱਚਾ ਗੱਡੀ ਚਲਾ ਰਿਹਾ ਸੀਗਾ। ਕਾਫੀ ਓਵਰ ਸਪੀਡ ਹੋਣ ਕਰਕੇ ਗੱਡੀ ਨੇ ਸੱਤ ਅੱਠ ਪਲਟੇ ਖਾਧੇ ਆ ਤੇ ਸ- ਜਿਹੜਾ ਮੇਰਾ ਯਾਰ ਦੋਸਤ ਸੀ, ਉਹਦੇ ਕਾਫੀ ਸੱਟਾਂ ਲੱਗੀਆਂ ਹੋਈਆਂ ਹੈ।
ਤੁਹਾਨੂੰ ਇਸ ਚੀਜ਼ ਦੀ ਜਿਹੜੀ ਜਾਣਕਾਰੀ ਕਿੱਦਾਂ ਮਿਲੀ?
ਐਕਚੁਅਲੀ ਮੇਰੇ ਯਾਰ ਉਹਦਾ ਛੋਟਾ ਬ੍ਰਦਰ ਹੈਗਾ, ਉਹਨੇ ਮੈਨੂੰ ਕਾਲ ਕੀਤੀ ਹੈ ਤੇ ਉਹਨੇ ਮੈਨੂੰ ਜਾਣਕਾਰੀ ਦਿੱਤੀ। ਅਸੀਂ ਉਸੇ ਟਾਈਮ ਆ ਗਏ ਸੀਗੇ ਇੱਥੇ।
ਤੁਸੀਂ ਆ ਕੇ ਮੌਕੇ 'ਤੇ ਕੀ ਦੇਖਿਆ?
ਮੈਂ ਜਦੋਂ ਆਇਆ ਸੀਗਾ, ਉਸ ਟਾਈਮ ਉਹਨੂੰ ਐਂਬੂਲੈਂਸ ਦੇ ਵਿੱਚ ਲੈ ਕੇ ਮੁਕੇਰੀਆਂ ਲੈ ਕੇ ਗਏ ਸੀਗੇ, ਪਰ ਹੁਣ ਉਹਦੀ ਕੰਡੀਸ਼ਨ ਉੱਥੇ ਜ਼ਿਆਦਾ ਖਰਾਬ ਹੋਣ ਕਰਕੇ ਜਲੰਧਰ ਰੈਫਰ ਕਰ ਦਿੱਤਾ ਹੋਇਆ।
ਮੌਕੇ 'ਤੇ ਪੁਲਿਸ ਆਈ?
ਮੌਕੇ ਤੇ ਰਕੇਸ਼ ਕੁਮਾਰ ਏਐਸਆਈ ਆਏ ਸੀਗੇ, ਉਹ ਜਾਇਜ਼ਾ ਲੈ ਕੇ ਗਏ ਹੋਏ।
ਹਾਂਜੀ ਹਾਂਜੀ Talwara ਵਿਖੇ ਸਰ ਅਹ ਜਿਹੜਾ ਐਕਸੀਡੈਂਟ ਹੋਇਆ ਆ ਝੁੱਗੀ ਕਲੋਨੀ ਦੇ ਸਾਹਮਣੇ, ਕੀ ਮਾਮਲਾ ਸੀ ਸਰ?
ਇਹ ਇੱਕ ਇਤਲਾਹ ਆਈ ਸੀ ਥਾਣੇ ਵੀ ਆਪਣੇ ਝੁੱਗੀਆਂ ਲਾਗੇ ਇੱਥੇ ਐਕਸੀਡੈਂਟ ਹੋਇਆ ਤੇ ਮੌਕੇ ਤੇ ਪਹੁੰਚਿਆ। ਮੌਕੇ ਜਾ ਕੇ ਦੇਖਿਆ ਹੈਗਾ, ਇੱਕ ਗੱਡੀ ਡਿਜ਼ਾਇਰ ਸੀਗੀ ਤੇ ਜਿਹਦਾ ਨੰਬਰ ਸੀਗਾ ਸੱਤ ਬੀ ਐਲ ਜ਼ੀਰੋ ਚਾਰ ਸੌ ਅਠਵੰਜਾ ਸੀਗਾ, ਸਵਿਫਟ ਕਾਰ ਸੀਗੀ ਤੇ ਉਹਦੇ ਵਿੱਚ ਮੁੰਡੇ ਸੀਗਾ, ਮੁੰਡਾ ਸੀ ਚਲਾ ਰਿਹਾ ਇੱਕ।
ਜੀ।
ਬੜੀ ਜੋ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਵੀ ਬਹੁਤ ਫਾਸਟ ਸੀਗਾ ਤੇ ਮੂਹਰੇ ਇੱਕ ਮੋਟਰਸਾਈਕਲ ਤੇ ਜਾ ਰਿਹਾ ਸੀਗਾ ਤੇ ਮੋਟਰਸਾਈਕਲ ਚਾਲਕ ਸੀਗਾ, ਉਹਦੇ ਵਿੱਚ ਵੱਜਾ ਹੈਗਾ। ਉਹਦਾ ਮੋਟਰਸਾਈਕਲ ਦਾ ਨੰਬਰ ਸੀਗਾ ਪੀ ਬੀ ਦਸ ਸੀ ਵੀ ਚੌਂਹਠ ਸੰਤਾਲੀ ਤੇ ਉਹਦੇ ਵਿੱਚ ਵੱਜਣ ਨਾਲ ਗੱਡੀ ਇਹਦੀ ਓਵਰ ਕੰਟਰੋਲ ਹੋ ਗਈ ਤੇ ਜਿਹੜਾ ਕਰਕੇ ਗੱਡੀ ਨੇ ਮੁੜ ਕੇ ਪਲਟੀਆਂ ਪਲਟੀ ਇੱਕ ਦੋ ਪਲਟੀਆਂ ਖਾਧੀਆਂ ਤੇ ਬ- ਗੱਡੀ ਟੇਢੀ ਹੋ ਗਈ ਤੇ ਜਿਹਦਾ ਕਰਕੇ ਜਾਨੀ ਨੁਕਸਾਨ ਤੇ ਕਰੀਬ ਹਜੇ ਨਹੀਂ ਜ਼ਿਆਦਾ ਹੈਗਾ। ਮੋਟਰਸਾਈਕਲ ਚਾਲਕ ਦੀ ਜ- ਦਾਖਲ ਉਹਨੂੰ ਕਰਾਇਆ ਹੈਗਾ, ਸੱਟ ਸੀਗੀ ਉਹਦੇ, ਉੱਦਾਂ ਠੀਕ ਹੈਗਾ।
ਸਰ, ਕਾਰ 'ਚ ਕਿੰਨੇ ਕੁ ਵਿਅਕਤੀ ਸੀਗੇ?
ਕਾਰ ਦੇ ਵਿੱਚ ਇੱਕ ਹੀ ਵਿਅਕਤੀ ਸੀਗਾ।
ਜੀ ਸਰ। ਸਰ, ਤੇ ਸੁਣਿਆ ਜਾਏ ਵੀ ਕ- ਵਿਅਕਤੀ ਜਿਹੜਾ ਕਾਰ ਚਲਾ ਰਿਹਾ ਸੀ, ਉਮਰ ਉਮਰ ਵੀ ਘੱਟ ਸੀਗੀ, ਉਹਦੇ ਬਾਰੇ ਜੀ?
ਤੇ ਉਹ ਹੁਣ ਦੇਖ ਕੇ ਹੁਣ ਤੁਸੀਂ ਹਜੇ ਉਹ ਨਹੀਂ ਮਿਲਿਆ ਹੈਗਾ।